ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਪਿਆਰੇ ਵਿਦਿਆਰਥੀਆਂ ਨੂੰ ਔਰ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ TET buzzer academy ਦੇ YouTube official channel ਦੇ ਉੱਪਰ। ਔਰ ਮੈਂ ਅਨਮੋਲ ਸਿੰਘ, ਤੁਹਾਡਾ ਪੰਜਾਬੀ ਅਧਿਆਪਕ, ਤੁਹਾਡਾ ਹਾਰਦਿਕ ਸਵਾਗਤ ਕਰਦਾ ਜੀ ਅੱਜ ਦੀ ਇਸ ਬੜੇ ਹੀ ਖਾਸ ਸੈਸ਼ਨ ਦੇ ਵਿੱਚ, ਜੋ ਕਿ ਹੈ ਜੀ ਸਾਡਾ Super Fast Express. ਔਰ ਇਹ ਟ੍ਰੇਨ ਹੈ ਜਿਹੜੀ ਤੁਹਾਡੇ ਵਾਸਤੇ ਲੈ ਕੇ ਆਉਂਦੀ ਹੈ ਜੀ ਵਿਆਕਰਣ ਅਤੇ Pedagogy ਦੇ ਬੜੇ ਹੀ ਮਹੱਤਵਪੂਰਨ MCQs। ਅੱਜ ਦਾ ਜੋ ਸੈਸ਼ਨ ਲੱਗ ਰਿਹਾ ਜੀ, ਉਹ 9 ਲੱਗ ਰਿਹਾ ਹੈਗਾ। ਇਹਦੇ ਵਿੱਚ 5 Pedagogy ਤੇ 5 ਵਿਆਕਰਣ ਦੇ MCQs ਕਰਵਾਏ ਜਾਂਦੇ ਆ ਜੀ, ਠੀਕ ਹੈ, ਜਿਨ੍ਹਾਂ ਦਾ ਸੰਬੰਧ ਸਿੱਧਾ ਸਿੱਧਾ ਤੁਹਾਡੇ ਪੇਪਰ PSTET, CTET ਔਰ ਕਈ ਵਿਦਿਆਰਥੀ ਪੁੱਛਦੇ ਆ ਜੀ ਕਿ ਸਾਰੇ HTET ਦੇ ਲਈ ਵੀ ਕੰਮ ਆਏਗੀ, ਤਾਂ ਬਈ HTET ਔਰ ਨਾਲ ਦੀ ਨਾਲ ਰੀਟ ਦੇ ਲਈ ਵੀ ਕੰਮ ਆਏਗੀ। ਕਿਉਂ ਆਏਗੀ? ਕਿਉਂਕਿ ਬਈ ਪੰਜਾਬੀ ਦੀ ਜਿਹੜੀ Pedagogy ਆ, ਉਹਦੇ ਟੌਪਿਕ ਲਗਭਗ ਸੇਮ ਹੀ ਹੁੰਦੇ ਆ। ਔਰ ਜੇ ਮੈਂ ਗੱਲ ਕਰਾਂ ਵਿਆਕਰਣ ਦੀ, ਤਾਂ ਵਿਆਕਰਣ ਦਾ ਬਈ ਪੰਜਾਬ ਦੇ ਵਿੱਚ ਕੋਈ ਵੀ ਪੇਪਰ ਹੋਏਗਾ, ਵਿਆਕਰਣ ਤਾਂ ਸੇਮ ਹੀ ਹੋਏਗੀ। ਕੋਈ PSTET ਦੇ ਵਿੱਚ ਵੱਖਰੀ ਵਿਆਕਰਣ ਥੋੜ੍ਹਾ ਵਰਤੀ ਜਾਂਦੀ। ਹਾਂ, Pedagogy ਦਾ ਸੰਬੰਧ ਇਕੱਲੇ Teaching Exam ਦੇ ਨਾਲ ਹੈ, ਬਟ ਵਿਆਕਰਣ ਦਾ ਸੰਬੰਧ ਤਾਂ ਹਰ ਪੇਪਰ ਦੇ ਨਾਲ ਹੀ ਹੁੰਦਾ ਹੈ, ਠੀਕ ਹੈ। ਤਾਂ ਸਾਰੇ ਹੀ ਵਿਦਿਆਰਥੀ ਕਲਾਸ ਦਾ ਜਿਹੜਾ ਆਨੰਦ ਹੈਗਾ ਜੀ, ਉਹ ਭਰਪੂਰ ਲੈ ਸਕਦੇ ਹੋ ਜੀ। ਬਾਕੀ ਜੇ ਕਲਾਸ ਵਧੀਆ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਐਵੇਂ ETT cadre ਦਾ ਜਿਹੜਾ ਚੈਂਪੀਅਨ ਬੈਚ ਹੈਗਾ ਜੀ, ਬੈਚ ਨੰਬਰ 9, ਉਹ ਅੱਜ ਯਾਨੀ ਕਿ 7 ਅਗਸਤ ਤੋਂ ਆਨਲਾਈਨ ਤੇ ਆਫਲਾਈਨ ਦੋਨੋਂ ਮੋਡ ਦੇ ਵਿੱਚ ਸ਼ੁਰੂ ਹੋ ਚੁੱਕਿਆ ਜੀ। ਤਾਂ ਜਿਹੜੇ ਵਿਦਿਆਰਥੀ ਬੈਚ ਲੈਣਾ ਚਾਹੁੰਦੇ ਆ, ਉਹ ਸਾਡੇ ਅਕੈਡਮੀ ਦੇ ਨੰਬਰ ਤੇ ਕਾਲ ਕਰ ਸਕਦੇ ਆ। YouTube ਦੇ ਉੱਪਰ ਫ੍ਰੀ ਆਫ ਕਾਸਟ 3 ਦਿਨ ਦੇ ਡੈਮੋ ਚੱਲ ਰਹੇ ਆ, ਤਾਂ ਡੈਮੋ ਦਾ ਆਨੰਦ ਲੈ ਸਕਦੇ ਹੋ, ਨਹੀਂ ਤਾਂ ਸਾਡੀ ਆਫਲਾਈਨ ਬਠਿੰਡਾ ਅਕੈਡਮੀ ਵਿਜ਼ਿਟ ਕਰ ਸਕਦੇ ਹੋ ਜੀ, ਠੀਕ ਹੈ ਜੀ। ਤਾਂ ਅੱਜ ਦਾ ਪਹਿਲਾ ਪ੍ਰਸ਼ਨ ਦੇਖੋ ਜੀ ਕਿ ਲਿਖਤੀ ਸਮੱਗਰੀ ਨੂੰ ਮਨ ਹੀ ਮਨ ਵਿੱਚ ਬਿਨਾਂ ਆਵਾਜ਼ ਕੀਤੇ ਅਰਥ ਗ੍ਰਹਿਣ ਕਰਨ ਦੀ ਪ੍ਰਕਿਰਿਆ ਕਿਸ ਵਾਚਨ ਦੇ ਅਧੀਨ ਆਉਂਦੀ ਹੈ? ਤਾਂ ਕਿਸ ਵਾਚਨ ਦੇ ਅਧੀਨ ਆਉਂਦੀ ਹੈ ਬਈ? ਸਾਇਲੈਂਟ ਰੀਡਿੰਗ ਜਾਂ ਪੰਜਾਬੀ ਦੇ ਵਿੱਚ ਮੌਨ ਵਾਚਨ ਦੇ ਅਧੀਨ। ਅੰਗਰੇਜ਼ੀ ਦੇ ਵਿੱਚ ਇਸੇ ਨੂੰ ਕੀ ਕਿਹਾ ਜਾਂਦਾ ਹੈ? ਸਾਇਲੈਂਟ ਰੀਡਿੰਗ ਕਿਹਾ ਜਾਂਦਾ। ਉਹ ਲੜਾਈ ਖਤਮ ਤਾਂ ਕਰਨਾ ਚਾਹੁੰਦਾ ਸੀ ਤਾਂ ਜੋ ਦੁਸ਼ਮਣੀ ਨਾ ਪਵੇ, ਤਾਂ ਇਸ ਵਿੱਚ ਸੰਯੁਕਤ ਯੋਜਕ ਕਿਹੜਾ ਹੈਗਾ ਜੀ? ਤਾਂ ਸਹੀ ਉੱਤਰ ਕੀ ਆਏਗਾ? ਇਹ ਆਏਗਾ ਤਾਂ ਜੋ। ਔਰ ਇਹ ਵਾਕ ਕਿਹੜਾ ਹੈਗਾ? ਸੰਯੁਕਤ ਹੈ, ਮਿਸ਼ਰਿਤ ਹੈ ਕਿ ਸਧਾਰਨ ਹੈ? ਹੁਣ ਇਹ ਤਾਂ ਤੁਹਾਨੂੰ ਪਤਾ ਹੀ ਹੋਏਗਾ ਕਿ ਯੋਜਕਾਂ ਦੀ ਵਰਗ ਵੰਡ ਦੋ ਪ੍ਰਕਾਰ ਨਾਲ ਕੀਤੀ ਜਾਂਦੀ ਹੈ, ਇੱਕ ਅਰਥ ਦੇ ਆਧਾਰ ਤੇ, ਇੱਕ ਰੂਪ ਦੇ ਆਧਾਰ ਤੇ। ਅਰਥ ਕਹਿ ਲਓ, ਕਾਰਜ ਕਹਿ ਲਓ, ਦੋਨੇ ਗੱਲਾਂ ਸੇਮ ਹੀ ਹੈ, ਸਮਾਨ ਜਾਂ ਅਧੀਨ ਹੁੰਦੇ ਆ ਤੇ ਰੂਪ ਦੇ ਪੱਖ ਤੋਂ ਸੰਧੀ ਸੰਯੁਕਤ ਜਾਂ ਸੌਰੀ ਇਕਹਿਰੇ ਸੰਯੁਕਤ ਜਾਂ ਸਹਿ ਸੰਬੰਧਕੀ ਜਾਂ ਟੁੱਟਵੇਂ ਯੋਜਕ ਹੁੰਦੇ ਆ। ਤਾਂ ਇਹ ਵਾਕ ਕਿਹੜਾ? ਉਹ ਲੜਾਈ ਤਾਂ ਖਤਮ ਕਰਨਾ ਚਾਹੁੰਦਾ ਸੀ ਤਾਂ ਜੋ ਦੁਸ਼ਮਣੀ ਨਾ ਪਵੇ।
ਤਾਂ ਇਹ ਵਾਕ ਕਿਹੜਾ ਹੈਗਾ? ਮਿਸ਼ਰਤ ਹੈ ਕਿ ਸੰਯੁਕਤ ਵਾਕ ਹੈ? ਤਾਂ ਕੀ ਉੱਤਰ ਆਏਗਾ? ਤਾਂ ਇਹਦਾ ਉੱਤਰ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਕਰਕੇ ਦੱਸਿਆ ਜੇ, ਸਵਾਲੀਆ ਨਿਸ਼ਾਨ ਹੈ। ਠੀਕ ਹੈ, ਥਿਊਰੀ ਮਾੜੀ ਮੋਟੀ ਪੜ੍ਹ ਕੇ ਰੱਟਾ ਰੁੱਟਾ ਲਾ ਕੇ ਕਿਤੋਂ ਦੇਖਿਆ। ਅੱਗੇ ਦੇਖੋ ਜੀ, ਮੌਨ ਵਾਚਨ ਦੀ ਵਿਸ਼ੇਸ਼ਤਾ ਕੀ ਹੁੰਦੀ ਹੈ? ਮੌਨ ਵਾਚਨ ਦੀ ਵਿਸ਼ੇਸ਼ਤਾ ਕੀ ਹੈ? ਵੀ ਸਿਰ ਘੁਮਾ ਘੁਮਾ ਕੇ ਪੜ੍ਹਨਾ ਹੁੰਦਾ ਕਿ ਦੌੜ ਦੌੜ ਕੇ ਪੜ੍ਹਨਾ ਹੁੰਦਾ, ਕਿ ਇਕਾਗਰ ਚਿੱਤ ਤੇ ਸਵੈ ਅਧਿਐਨ ਦੀ ਪ੍ਰੇਰਨਾ ਮਿਲਦੀ ਹੈ, ਕਿ ਉੱਚੀ ਤੇ ਮਿੱਠੀ ਆਵਾਜ਼ ਵਿੱਚ ਵਾਚਨ ਕਰਨਾ? ਤਾਂ ਬਈ ਮੌਨ ਵਾਚਨ ਦੀ ਸਹੀ ਵਿਸ਼ੇਸ਼ਤਾ ਕੀ ਹੈ? ਕਿ ਇਹਦੇ ਨਾਲ ਇਕਾਗਰਤਾ ਬਣਦੀ ਹੈ ਤੇ ਸਵੈ ਅਧਿਐਨ ਦੀ ਕੀ ਮਿਲਦੀ ਹੈ ਜੀ? ਪ੍ਰੇਰਨਾ ਮਿਲਦੀ ਹੈ। ਠੀਕ ਹੈ ਜੀ, ਅਗਲਾ ਪ੍ਰਸ਼ਨ ਦੇਖੋ ਜੀ, ਪੂਰਨਿਆਂ ਉੱਪਰ ਲਿਖਣਾ ਇਹ ਵਿਧੀ ਹੈ, ਨਵੀਂ ਹੈ, ਪੁਰਾਣੀ ਹੈ, ਆਧੁਨਿਕ ਹੈ ਕਿ ਅਤਿ ਆਧੁਨਿਕ ਹੈ? ਤਾਂ ਇਹਦਾ ਉੱਤਰ ਸਹੀ ਕੀ ਆਏਗਾ? ਬੀ ਆਏਗਾ। ਔਰ ਇਹਦਾ ਸੰਬੰਧ ਭਾਸ਼ਾ ਦੇ ਕਿਹੜੇ ਕੌਸ਼ਲ ਨਾਲ ਹੈ? ਲਿਖਣ ਕੌਸ਼ਲ ਦੇ ਨਾਲ। ਤੇ ਪੂਰਨਿਆਂ ਉੱਪਰ ਲਿਖਣਾ ਵਿਧੀ ਹੁੰਦੀ ਕੀ ਹੈ? ਹਾਂ, ਤਾਂ ਇਹ ਹੁੰਦਾ ਪੂਰਨੇ, ਬਿੰਦੀਆਂ ਲਾ ਕੇ ਬਿੰਦੀਆਂ ਦੇ ਉੱਪਰ ਪੈਨ ਨੂੰ ਚਲਾਉਣਾ। ਠੀਕ ਹੈ, ਇਹਦੇ ਨਾਲ ਸੰਬੰਧਿਤ ਅਖਾਣ ਵੀ ਮਿਲ ਜਾਂਦੇ ਆ। ਠੀਕ ਹੈ ਜੀ, ਕਿ ਤੁਹਾਡੇ ਪਾਏ ਹੋਏ ਪੂਰਨਿਆਂ ਤੇ ਮੈਂ ਚੱਲਦਾ ਰਿਹਾ, ਔਰ ਇਹ ਮਾੜੇ ਅਰਥਾਂ ਵਜੋਂ ਵੀ ਕਹਿੰਦਾ ਵੀ ਤੂੰ ਪਾਏਗਾ ਪੂਰਨੇ। ਠੀਕ ਹੈ, ਹਾਂ। ਅੱਗੇ ਦੇਖੋ ਜੀ, ਗ੍ਰੰਥ ਦਾ ਸ਼ਾਬਦਿਕ ਅਰਥ ਕੀ ਹੈਗਾ? ਖੋਲਣਾ, ਬੰਨਣਾ, ਬੰਨ ਕੇ ਖੋਲਣਾ ਕਿ ਜੋੜਨਾ ਜਾਂ ਖੋਲਣਾ? ਤਾਂ ਇਹਦਾ ਸਹੀ ਉੱਤਰ ਕੀ ਆਏਗਾ? ਸਹੀ ਉੱਤਰ ਬੀ ਆਏਗਾ, ਬੰਨਣਾ ਜਾਂ ਨਿਯਮਤ ਰੂਪ ਦੇ ਨਾਲ ਜੋੜਨਾ। ਤਾਂ ਸਹੀ ਉੱਤਰ ਕੀ ਆਏਗਾ? ਬੀ ਆਏਗਾ। ਅੱਗੇ ਦੇਖੋ ਬਈ ਅਗਲਾ ਪ੍ਰਸ਼ਨ। ਤਾਂ ਉਸ ਤੋਂ ਪਹਿਲਾਂ ਮਾਸਟਰ ਕੇਡਰ ਦੇ ਵੀ ਬੈਚ ਅਵੇਲੇਬਲ ਹੈ ਜੀ TET buzzer academy ਦੇ ਕੋਲ, ਆਨਲਾਈਨ ਤੇ ਆਫਲਾਈਨ ਮੋਡ ਦੇ ਵਿੱਚ। ਤਾਂ ਜੇ ਕੋਈ ਵਿਦਿਆਰਥੀ SST, Punjabi, English ਤੇ ਹਿੰਦੀ ਮਾਸਟਰ ਕੇਡਰ ਦੇ ਬੈਚ ਲੈਣਾ ਚਾਹੁੰਦਾ ਹੈਗਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਠੀਕ ਹੈ, ਤਾਂ ਪੰਜਾਬੀ ਭਾਸ਼ਾ ਵਿੱਚ ਊੜਾ ਆੜਾ ਈੜੀ ਕਿਹੋ ਜਿਹੇ ਵਾਹਕ? ਤਾਂ ਬਈ ਪੇਪਰ ਦੇ ਵਿੱਚ ਜਦੋਂ ਵੀ ਇਹ ਪ੍ਰਸ਼ਨ ਆਵੇਗਾ ਤਾਂ ਇਹਦਾ ਇੱਕ ਐਗਜ਼ੈਕਟ ਐਪਰੋਪ੍ਰੀਏਟ ਉੱਤਰ ਕੀ ਹੋਏਗਾ? ਸਵਰ ਵਾਹਕ, ਯਾਨੀ ਕਿ ਡੀ ਉੱਤਰ ਹੋਏਗਾ। ਇਸ ਤੋਂ ਇਲਾਵਾ ਇਹਦਾ ਹੋਰ ਉੱਤਰ ਕੀ ਹੋ ਸਕਦਾ? ਮੂਲ ਸਵਰ ਹੋ ਸਕਦਾ ਤੇ ਜਾਂ ਸਵਰ ਅੱਖਰ ਹੋ ਸਕਦਾ। ਠੀਕ ਹੈ, ਤਾਂ ਪੇਪਰ ਦੇ ਵਿੱਚ ਸੇਮ ਡਿਟੋ 2-3 ਵਾਰ ਪ੍ਰਸ਼ਨ ਆ ਚੁੱਕਿਆ, ਉਹਦਾ ਸਹੀ ਉੱਤਰ ਕੀ ਲਾਇਆ ਉਹਨਾਂ ਨੇ? ਸਵਰ ਵਾਹਕ ਹੀ ਲਾਇਆ ਹੈ। ਠੀਕ ਹੈ ਜੀ, ਤਾਂ ਸਹੀ ਉੱਤਰ ਕੀ ਆਏਗਾ? ਡੀ ਆਏਗਾ।
ਅੱਗੇ ਦੇਖੋ ਜੀ, ਭਾਸ਼ਾ ਸਿੱਖਿਆ ਦੀ ਕੰਮ ਦੁਆਰਾ ਸਿੱਖਣ ਵਿਧੀ ਕਿਸ ਸਿਧਾਂਤ ਤੇ ਆਧਾਰਿਤ ਹੈ? ਕੰਮ ਦੁਆਰਾ ਸਿੱਖਣਾ, ਇਹਨੂੰ ਅੰਗਰੇਜ਼ੀ ਦੇ ਵਿੱਚ ਕੀ ਕਹਿੰਦੇ ਆ? ਲਰਨਿੰਗ ਬਾਏ ਡੂਇੰਗ ਦੇ ਨਾਮ ਨਾਲ ਜਾਣਿਆ ਜਾਂਦਾ। ਹਾਂ, ਤਾਂ ਕਿਰਿਆਸ਼ੀਲ ਦਾ ਸਿਧਾਂਤ ਜਾਂ ਕਿਰਿਆਸ਼ੀਲਤਾ ਦਾ ਸਿਧਾਂਤ, ਕਿ ਜਦੋਂ ਬੱਚੇ ਐਕਟਿਵ ਹੋਣਗੇ, ਆਪਣੇ ਆਪ ਕਰਕੇ ਸਿੱਖਣਗੇ, ਤਾਂ ਉਹ ਜ਼ਿਆਦਾ ਸਿੱਖਣਗੇ। ਠੀਕ ਹੈ, ਤਾਂ ਜਦੋਂ ਆਪਣੇ ਆਪ ਕੰਮ ਕਰਨਗੇ ਤਾਂ ਟੀਚਰ ਦੀ ਭੂਮਿਕਾ ਉੱਥੇ ਕਾਹਦੀ ਹੋ ਜਾਂਦੀ ਹੈ? ਸਿਰਫ ਗਾਈਡ ਦੀ ਹੋ ਜਾਂਦੀ ਹੈ, ਫੈਸੀਲੇਟਰ ਦੀ ਹੋ ਜਾਂਦੀ ਹੈ। ਠੀਕ ਹੈ, ਉਹ ਸਮੇਂ-ਸਮੇਂ ਤੇ ਤੁਹਾਨੂੰ ਦਿਸ਼ਾ ਨਿਰਦੇਸ਼ ਦੇਵੇਗਾ, ਬਟ ਬੱਚੇ ਆਪਣਾ ਕੰਮ ਆਪ ਕਰਨਗੇ। ਅੱਗੇ ਦੇਖੋ ਜੀ, ਦੁੱਤ ਅੱਖਰ ਨੂੰ ਡੈਸ਼ ਵੀ ਕਿਹਾ ਜਾਂਦਾ। ਟੁੱਟਵੇਂ ਅੱਖਰ, ਜੁੜਵੇਂ ਅੱਖਰ, ਗੋਲ ਅੱਖਰ ਕੇ ਫੱਬਵੇਂ ਅੱਖਰ? ਤਾਂ ਦੁੱਤ ਅੱਖਰਾਂ ਨੂੰ ਕੀ ਕਿਹਾ ਜਾਂਦਾ? ਤਾਂ ਦੁੱਤ ਅੱਖਰਾਂ ਨੂੰ ਜੁੜਵੇਂ ਜਾਂ ਸੰਯੁਕਤ ਅੱਖਰ ਵੀ ਕਿਹਾ ਜਾਂਦਾ ਹੈ। ਜੁੜਵੇਂ ਕਿਉਂ ਕਹਿੰਦੇ ਆ? ਕਿਉਂਕਿ ਅੱਖਰ ਜੁੜ ਜਾਂਦੇ ਆ। ਜਿਵੇਂ ਅਸੀਂ ਪੜ੍ਹ ਸ਼ਬਦ ਲਿਖਦੇ ਹਾਂ ਤਾਂ ਡਾੜੇ ਦੇ ਪੈਰ ਦੇ ਵਿੱਚ ਹਾਹਾ ਪੈ ਗਿਆ, ਤਾਂ ਅੱਧਾ ਅੱਖਰ ਥੱਲੇ ਪੈ ਗਿਆ, ਤਾਂ ਇਹ ਕੀ ਬਣ ਗਏ? ਜੁੜ ਗਏ ਇੱਕ ਦੂਜੇ ਨਾਲ, ਜਿਹਨੂੰ ਜੁੜਵੇਂ ਜਾਂ ਸੰਯੁਕਤ ਅੱਖਰਾਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਨੌਵਾਂ ਪ੍ਰਸ਼ਨ ਦੇਖੋ, ਕੇਵਲ ਗਿਆਨਾਤਮਕ ਪੱਖ ਦੇ ਉਦੇਸ਼ਾਂ ਦੀ ਪ੍ਰਾਪਤੀ ਲਈ ਉਪਯੋਗੀ ਪ੍ਰੀਖਿਆ ਹੈ। ਹੁਣ ਦੇਖੋ ਬਈ, ਕੇਵਲ ਬੱਚੇ ਦਾ ਗਿਆਨ ਪਰਖਣਾ ਤਾਂ ਕਿਹੜਾ ਉਦੇਸ਼, ਇਸ ਉਦੇਸ਼ ਦੀ ਪ੍ਰਾਪਤੀ ਲਈ ਕਿਹੜੀ ਸਿੱਖਿਆ ਸਭ ਤੋਂ ਵੱਧ ਉਪਯੋਗੀ ਹੋਏਗੀ? ਤਾਂ ਜੇ ਇਕੱਲਾ ਬੱਚੇ ਦਾ ਗਿਆਨ ਦੇਖਣਾ ਹੈ ਕਿ ਇਹਨੂੰ ਨੌਲੇਜ ਕਿੰਨੀ ਕੁ ਹੈ, ਉਹਦੇ ਵਾਸਤੇ ਇੱਕ ਐਪਰੋਪ੍ਰੀਏਟ ਵਿਧੀ ਕਿਹੜੀ ਵਰਤੀ ਜਾ ਸਕਦੀ ਹੈ? MCQs ਵਰਤੇ ਜਾ ਸਕਦੇ ਆ, ਮਲਟੀਪਲ ਚੁਆਇਸ ਕੁਐਸਚਨ ਜਾਂ ਵਸਤੂਨਿਸ਼ਠ। ਤੁਹਾਡੇ ਕੋਲ ਵੀ ਇਹੀ ਮੰਗ ਕੀਤੀ ਜਾਂਦੀ ਹੈ, ਇਕੱਲਾ ਤੁਹਾਡਾ ਗਿਆਨ ਦੇਖਿਆ ਜਾਂਦਾ, ਤੁਹਾਡੇ ਹੋਰ ਤਾਂ ਕਿਸੇ ਕੌਸ਼ਲ ਦੀ ਮੰਗ ਕਰਦੇ ਹੀ ਨਹੀਂ ਕਿ ਭਾਈ ਇਹਦੀ ਕਲਾਸ ਦੇ ਵਿੱਚ ਅਪੀਅਰੈਂਸ ਕਿੱਦਾਂ ਦੀ ਹੈ, ਬੋਲਚਾਲ ਕਿੱਦਾਂ ਦਾ, ਠੀਕ ਹੈ, ਇਹ ਸਾਧਨ ਵਰਤਣੇ ਆਉਂਦੇ ਆ ਕਿ ਨਹੀਂ ਆਉਂਦੇ, ਠੀਕ ਹੈ, ਭਾਸ਼ਾ ਕਿੰਨੀ ਕੁ ਸਾਫ਼ ਹੈਗੀ ਹੈ, ਇਹ ਚੀਜ਼ਾਂ ਤਾਂ ਦੇਖੀਆਂ ਨਹੀਂ ਜਾਂਦੀਆਂ। ਹਾਲਾਂਕਿ ਹੋਣੀਆਂ ਚਾਹੀਦੀਆਂ, ਇਹਦੇ ਨੰਬਰ ਵੀ ਤਾਂ ਹੋਣੇ ਚਾਹੀਦੇ, ਸਕਿੱਲ ਦੇ ਨੰਬਰ ਹੈ ਨਹੀਂ। ਕੱਲਾ ਕੀ ਪਰਖ ਰਹੇ ਆ? ਗਿਆਨ ਪਰਖ ਰਹੇ। ਔਰ ਇਹ ਦੋਸ਼ ਆ ਸਾਡੀ, ਇਹ ਪੇਪਰ ਦੇ ਵਿੱਚ ਕੁਐਸਚਨ ਆਇਆ ਸੀਗਾ ਕਿ ਸਾਡੀ ਜਿਹੜੀ ਮੌਜੂਦਾ ਮੁਲਾਂਕਣ ਪ੍ਰਣਾਲੀ ਆ ਉਹਦਾ ਦੋਸ਼ ਕੀ ਹੈ? ਦੋਸ਼ ਇਹੀ ਆ ਕਿ ਉਹ ਕੱਲਾ ਗਿਆਨ ਦੇਖ ਰਹੇ ਆ, ਗੁਣ ਨਹੀਂ ਦੇਖ ਰਹੇ। ਉਹ ਸਿਰਫ ਕੀ ਦੇਖ ਰਹੇ ਆ? ਨੰਬਰ ਦੇਖੀ ਜਾਂਦੇ ਆ ਕਿ 90 ਨੰਬਰ ਆ ਗਏ ਤਾਂ ਪਾਸ ਹੈ। ਬਈ 89 ਵਾਲਾ ਫੇਲ ਥੋੜ੍ਹਾ, ਜ਼ਿੰਦਗੀ ਤੋਂ ਫੇਲ ਥੋੜ੍ਹਾ ਹੋ ਗਿਆ। ਸੁਸਾਇਟੀ ਐਂ ਦੇਖਦੀ ਉਹਨੂੰ ਵੀ, ਉਹ ਪਤਾ ਕੀ ਆਖਣਗੇ ਨਾਲ ਦੇ, ਲੈ ਤੇਰਾ TET ਹੀ ਨਹੀਂ ਕਲੀਅਰ ਹੋਇਆ। ਵੀ ਨਹੀਂ ਹੋਇਆ ਤਾਂ ਫਿਰ ਕੀ ਹੋ ਗਿਆ, ਜ਼ਿੰਦਗੀ 'ਚੋਂ ਫੇਲ ਥੋੜ੍ਹਾ ਹੋ ਗਿਆ। ਠੀਕ ਹੈ, ਬਟ ਕੀ ਹੈ ਕਿ ਇਹ ਸਭ ਤੋਂ ਵੱਡੀ ਦੋਸ਼ ਆ ਸਾਡਾ ਕਿ ਇਕੱਲਾ ਉਹ ਕੀ ਪਰਖ ਰਹੇ ਆ? ਗਿਆਨ ਪਰਖ ਰਹੇ, ਗੁਣ ਨਹੀਂ ਪਰਖ।
ਠੀਕ ਹੈ, ਅੱਗੇ ਦੇਖੋ, ਸੁਣਨ ਕੌਸ਼ਲ ਦੇ ਵਿਕਾਸ ਲਈ ਗੈਰ ਲੋੜੀਂਦੀ ਕਿਰਿਆ ਕਿਹੜੀ ਹੈ? ਤਾਂ ਆਪਸੀ ਗੱਲਬਾਤ, ਭਾਸ਼ਣ ਤੇ ਬੋਲ ਲਿਖਤ, ਇਹ ਤਾਂ ਜ਼ਰੂਰੀ ਹੈ। ਗੈਰ ਲੋੜੀਂਦੀ ਕਿਰਿਆ ਕਿਹੜੀ ਹੈਗੀ ਹੈ ਸੁਣਨ ਕੌਸ਼ਲ ਦੇ ਵਿਕਾਸ ਦੇ ਲਈ? ਸੁੰਦਰ ਲਿਖਤ ਹੀ ਆਏਗਾ, ਉੱਤਰ ਆਏਗਾ ਇਹ ਬਿਲਕੁਲ ਠੀਕ ਆਏਗਾ। ਠੀਕ ਹੈ, ਬੋਲ ਲਿਖਤ ਤਾਂ ਥੱਲੇ ਪਿਆ, ਕਈ ਭੁਲੇਖਾ ਤੁਹਾਨੂੰ ਬੋਲ ਲਿਖਤ ਵਾਲਾ ਪਿਆ ਹੁੰਦਾ। ਤਾਂ ਸੁੰਦਰ ਲਿਖਾਈ ਦੀ ਕੋਈ ਲੋੜ ਨਹੀਂ ਭਾਈ ਸੁਣਨ ਕੌਸ਼ਲ ਦੇ ਵਿਕਾਸ। ਠੀਕ ਹੈ, ਤਾਂ ਸਹੀ ਉੱਤਰ ਕੀ ਆਏਗਾ? ਇਹ ਆਏਗਾ। ਤਾਂ ਇਹ ਸੀ ਆਪਣੇ ਅੱਜ ਦੇ 10 ਅਤੀ ਮਹੱਤਵਪੂਰਨ ਪ੍ਰਸ਼ਨ। ਸੋ ਮਿਲਦੇ ਹਾਂ ਜੀ ਸਵੇਰੇ ਅਗਲੇ 10 ਪ੍ਰਸ਼ਨਾਂ ਦੇ ਨਾਲ। ਠੀਕ ਹੈ, ਤਾਂ ਬਈ ਆਪਣੀ ਤਿਆਰੀ ਕਰਦੇ ਰਹੋ। ਅੱਜ ਦਾ ਸੈਸ਼ਨ ਜਿਹੜਾ ਸੀਗਾ 9ਵਾਂ ਸੀਗਾ, ਤਾਂ ਐਵੇਂ ਤੁਹਾਡੇ ਕੋਲੇ ਕਰਦੇ ਕਰਦੇ PSTET ਦਾ ਚੰਗਾ ਭਲਾ ਇੱਕ ਵਧੀਆ MCQs ਦਾ ਕੁਐਸਚਨ ਬੈਂਕ ਤਿਆਰ ਹੋ ਜਾਏਗਾ। ਠੀਕ ਹੈ, ਇੰਨੇ MCQs ਤਾਂ ਕਿਤਾਬਾਂ 'ਚ ਨਹੀਂ ਮਿਲਦੇ ਜਾਣੇ, ਤੁਹਾਨੂੰ ਇੱਥੇ ਮਿਲ ਜਾਣੇ। ਠੀਕ ਹੈ ਜੀ, ਤਾਂ ਬਹੁਤ ਬਹੁਤ ਧੰਨਵਾਦ ਸਾਰੇ ਹੀ ਪਿਆਰੇ ਵਿਦਿਆਰਥੀਆਂ ਦਾ। ਸੋ ਮਿਲਦੇ ਹਾਂ ਜੀ ਸਵੇਰ ਦੇ ਅਗਲੇ ਲੈਕਚਰ ਦੇ ਨਾਲ। ਧੰਨਵਾਦ।